ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਨੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਨੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ! ਭਾਨਾ ਸਿੱਧੂ ਜਿੰਦਾਬਾਦ!
ਭਗਵੰਤ ਮਾਨ ਭਾਨਾ ਸਿੱਧੂ ਭਾਨਾ ਸਿੱਧੂ ਭਾਨਾ ਸਿੱਧੂ
ਮੁਰਦਾਬਾਦ! ਜਿੰਦਾਬਾਦ! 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 ਭਾਨਾ ਸਿੱਧੂ ਜਿੰਦਾਬਾਦ!
ਦੋਸਤੋ, ਲੰਘੇ ਦਿਨੀ ਭਾਨਾ ਸਿੱਧੂ ਤੇ ਦੂਜਾ ਪਰਚਾ ਚੈਨੀ ਖੋਹਣ ਦਾ ਦਰਜ ਕੀਤਾ ਗਿਆ। ਹਾਲਾਂਕਿ ਪਹਿਲੇ ਪਰਚੇ ਅਤੇ ਤੀਜਾ ਪਰਚੇ ਦੇ ਵਿੱਚ ਖੁਲਾਸੇ ਹੋਏ ਨੇ ਕਿ ਸ਼ਿਕਾਇਤਕਰਤਾ ਕੌਣ ਹੈ, ਪਰ ਚੈਨੀ ਖੋਹਣ ਦੇ ਮਾਮਲੇ ਦੇ ਵਿੱਚ ਹਾਲੇ ਤੱਕ ਵੀ ਆਮ ਲੋਕਾਂ ਤੱਕ ਇਸ ਗੱਲ ਦਾ ਖੁਲਾਸਾ ਨਹੀਂ ਹੋਇਆ ਕਿ ਇਸ ਦੇ ਵਿੱਚ ਚੈਨੀ ਖੋਹਣ ਦਾ ਆਰੋਪ ਭਾਨੇ ਤੇ ਕਿਸ ਸ਼ਖਸ ਵੱਲੋਂ ਲਗਾਇਆ ਗਿਆ। ਉੱਥੇ ਹੀ ਇਸ ਮਾਮਲੇ ਤੇ ਵਿਸ਼ਵਜੀਤ ਫਾਜ਼ਿਲਕਾ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ, ਜਿਨ੍ਹਾਂ ਨੇ ਕਿਹਾ ਕਿ ਕਿਸ ਤਰ੍ਹਾਂ ਉਸ ਥਾਣੇਦਾਰ ਤੇ ਹੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਕਿ ਭਾਨਾ ਸਿੱਧੂ ਤੇ ਚੈਨੀ ਚੋਰੀ ਦਾ ਇਲਜ਼ਾਮ ਲਗਾਇਆ ਅਤੇ ਉਹਨਾਂ ਤੇ ਪਰਚਾ ਦਰਜ ਕੀਤਾ ਹੈ। ਤੁਹਾਡਾ ਇਸ ਮਾਮਲੇ ਤੇ ਕੀ ਕਹਿਣਾ, ਕਮੈਂਟ ਕਰਨਾ। ਆਓ ਸੁਣਦੇ ਹਾਂ ਵਿਸ਼ਵਜੀਤ ਫਾਜ਼ਿਲਕਾ ਨੇ ਇਸ ਮਾਮਲੇ ਤੇ ਕੀ ਕਿਹਾ।
ਪੰਜਾਬ ਦੇ ਲੋਕੋ, ਤੁਹਾਨੂੰ ਸਾਰਿਆਂ ਨੂੰ ਇਹ ਤਾਂ ਪਤਾ ਹੈ ਵੀ ਭਾਨੇ ਸਿੱਧੂ ਤੇ ਇੱਕ ਚੈਨੀ ਚੋਰ ਦਾ ਪਰਚਾ ਪਾਤਾ ਇਹਨਾਂ ਨੇ ਵੀ ਚੈਨੀ ਲੁੱਟੀ ਦਾ 379 ਬੀ ਇਹਨਾਂ ਨੇ ਇਹ ਤਾਂ ਲਾਤੀ ਆ। ਪਰ ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਸ ਟਾਈਮ ਆਪਾਂ ਰੌਲਾ ਤਾਂ ਸਾਰੇ ਪਾਈ ਜਾਂਦੇ ਆ, ਜਿਹੜੇ ਏਐਸਆਈ ਨੇ ਪਰਚਾ ਦਰਜ ਕੀਤਾ ਹੋਣਾ ਉਹ ਪਹਿਲਾਂ ਤੇ ਇਹ ਦੱਸੇ ਵੀ ਉਹ ਕੰਪਲੇਂਟ ਜਿਹੜੀ ਚੈਨੀ ਚੋਰੀ ਦੀ ਆ ਉਹ ਦਿੱਤੀ ਕਿਹਨੇ ਆ ਤੇ ਉਹ ਚੈਨੀ ਚੋਰੀ ਹੋਈ ਕਿਹਦੀ ਆ, ਉਹ ਹੋਈ ਕਿੱਥੋਂ ਆ। ਜਿਹੜੇ ਟਾਈਮ ਤੇ ਇਹ ਪਰਚਾ ਪਾ ਰਹੇ ਆ ਉਸ ਟਾਈਮ ਤੇ ਉਹ ਜੇਲ੍ਹ ਦੇ ਵਿੱਚ ਬੈਠਾ ਤੇ ਇਹਦੇ ਵਿੱਚ ਤਾਂ ਜਿਹੜਾ ਪਰਚਾ ਲਿਖਣ ਵਾਲਾ ਉਹ ਸਿੱਧੇ ਤੌਰ ਤੇ ਅੰਦਰ ਜਾਂਦਾ। ਮੈਂ ਲੱਖੇ ਸਿਧਾਣੇ ਹੋਰਾਂ ਨੂੰ ਬੇਨਤੀ ਕਰਦਾ ਕਿ ਭਾਈ ਸਾਹਿਬ, ਇੱਕ ਕੰਮ ਕਰੋ, ਚੰਗਾ ਜਿਹਾ ਵਕੀਲ ਲੈ ਕੇ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਦਾ ਵਕੀਲ ਲੈ ਕੇ ਇਹ ਸਰਕਾਰ ਦੇ ਨਾਸਾਂ ਧੂਆਂ ਕਢਾਓ ਤੁਸੀਂ। ਤੇ ਨਾਲ ਮੈਨੂੰ ਇੱਕ ਗੱਲ ਹੋਰ ਕਿਸੇ ਨੇ ਪੁੱਛੀ, ਕਹਿੰਦੇ ਵਿਸ਼ਵਦੀਪ ਸਿਆਂ ਤੂੰ ਦਸਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਕਿੰਨੇ ਨੰਬਰ ਦਿੰਨਾ? ਮੈਂ ਆਖਿਆ ਕਿਹਨੂੰ? ਕਹਿੰਦੇ ਭਗਵੰਤ ਮਾਨ ਨੂੰ। ਮੈਂ ਕਿਹਾ ਇੱਕ ਵਾਰੀ ਹੋਰ, ਜਿਹੜਾ ਭਗਵੰਤ ਮਾਨ ਬੌਕਰ ਵਾਲਾ? ਕਹਿੰਦੇ ਹਾਂ। ਮੈਂ ਕਿਹਾ ਉਹ ਜਿਹੜਾ ਕਦੇ ਕਮੇਡੀਆਂ ਕਰਦਾ ਸੀ? ਕਹਿੰਦੇ ਹਾਂ। ਮੈਂ ਕਿਹਾ ਤੂੰ ਕਿੰਨੇ ਦਿੰਨਾ? ਉਹ ਆਂਦਾ ਬਈ ਮੈਂ ਤਾਂ ਜ਼ੀਰੋ ਦਿੰਨਾ। ਮੈਂ ਕਿਹਾ ਮੈਂ ਦਸਾਂ ਚੋਂ 10 ਨੰਬਰ ਦਿੰਨਾ ਭਗਵੰਤ ਮਾਨ ਨੂੰ। ਕਹਿੰਦਾ ਕਿਉਂ ਐਡਾ ਨਾਲੇ ਤੂੰ ਉਹਨੂੰ ਨਿੰਦਦਾ ਕਈ ਕੰਮਾਂ 'ਚ। ਮੈਂ ਕਿਹਾ ਮੈਂ ਭਗਵੰਤ ਮਾਨ ਨੂੰ ਦਸਾਂ ਚੋਂ 10 ਨੰਬਰ ਦਿੰਨਾ ਕਿ ਨਾ ਤਾਂ ਕੋਈ ਇਹਦੇ ਵਰਗਾ ਨਿਕੰਮਾ ਮੁੱਖ ਮੰਤਰੀ ਆਇਆ ਤੇ ਨਾ ਕੋਈ ਬਣੂਗਾ, ਦਸਾਂ ਚੋਂ 10 ਤਾਂ ਬਣਦੇ ਹੀ ਆ। ਫਿਰ ਕਹਿੰਦਾ ਸਵਾਲ ਤਾਂ ਆਪਣੇ ਇੱਕੋ ਜਿਹਾ ਹੀ ਆ। ਮੈਂ ਕਿਹਾ ਤੂੰ ਆਪਦਾ ਕੰਮ ਕਰ, ਸਵਾਲ ਤਾਂ ਫਰਕਾਂ ਦੇ ਵਿੱਚ ਇਹ ਆ ਕਿ ਮੈਂ 2020 ਦੇ ਵਿੱਚ ਲੜਦਾ ਹੁੰਦਾ ਸੀ ਤੇ ਤੂੰ 2020 ਚ ਇਹਨਾਂ ਦਾ ਪ੍ਰਚਾਰ ਕਰਦਾ ਹੁੰਦਾ ਸੀ।
ਹੁਣ ਮੈਂ ਭਗਵੰਤ ਮਾਨ ਸਿਆਂ ਤੈਨੂੰ ਕਹਿਣਾ ਕਿ ਤੇਰੀ ਮਰਜ਼ੀ ਆ, 10 ਚੋਂ 10 ਲੈਣੇ ਆ ਉਹ ਚੰਗੇ ਲੈ ਲਾ, ਨਹੀਂ ਮੰਦਿਆਂ ਦਾ ਕਾਗਜ਼ ਤਾਂ ਤੇਰੇ ਤਿਆਰ ਹੋਏ ਹੀ ਪਏ ਆ। ਜ਼ੀਰੋ ਦੀ ਖੋਜ ਹੋਈ ਤੇਰੀ ਪਾਰਟੀ ਵਾਸਤੇ ਸੀ। ਨਾਲੇ ਭਗਵੰਤ ਮਾਨ ਸਿਆਂ, ਭਾਨੇ ਸਿੱਧੂ ਵਰਗਿਆਂ ਨੂੰ ਅੰਦਰ ਕਰਾ ਕੇ ਪੰਜਾਬ ਦੇ ਭਲੇ ਨਹੀਂ ਹੋਣੇ। ਕਿਹੜੀ ਗੱਲੋਂ ਤੂੰ ਪੰਜਾਬ ਤੇ ਬੋਲਣ ਵਾਲਿਆਂ ਨੂੰ ਅੰਦਰ ਕਰਾਉਣਾ? ਕਿਹੜੀ ਗੱਲੋਂ ਤੂੰ ਉਹਨਾਂ ਵਰਗਿਆਂ ਤੇ ਪਰਚੇ ਕਰਾਉਣਾ? ਕੀ ਗੱਲ, ਤੇਰੇ ਕੋਈ ਵੱਖਰੀ ਮਤਲਬ ਰੂਹ ਆ ਗਈ ਆ ਵਿੱਚ? ਕੋਈ ਆਪਦੀ ਬੁਰਾਈ ਸੁਣਨਾ ਹੀ ਨਹੀਂ ਚਾਹੁੰਦਾ। ਜੇਕਰ ਸੁਣਨ ਦਾ ਸ਼ੌਂਕ ਨਹੀਂ ਤਾਂ ਚੰਗਿਆਈ ਕਰ। ਚੰਗਿਆਈ ਮੈਨੂੰ ਦੱਸ, ਜਿਹੜੇ ਤੂੰ ਅਕਸਰ ਕਹਿਣਾ ਰਹਿਣਾ ਅਸੀਂ ਲੋਕਾਂ ਦੇ ਨੌਕਰ ਆਂ, ਅਸੀਂ ਲੋਕਾਂ ਦੇ ਨੌਕਰ ਆਂ, ਤੇ ਲੋਕਾਂ ਦੇ ਨੌਕਰ ਤੁਸੀਂ ਹੈ ਕਿੱਥੋਂ ਆ? ਜੇਕਰ ਤੂੰ ਲੋਕਾਂ ਦਾ ਨੌਕਰ ਹੁੰਦਾ ਤਾਂ ਜਿਹੜੇ ਲੋਕ ਭਾਨੇ ਸਿੱਧੂ ਕੋਲ ਜਾਂਦੇ ਆ ਉਹ ਤੇਰੇ ਬਾਰ ਚ ਹੋਣੇ ਸੀ। ਤੇਰੇ ਬਾਰ ਚ ਵੀ ਆਉਂਦੇ ਆ, ਤੂੰ ਵਿਛਾੜਾ ਪਵਾ ਦਿੰਨਾ। ਤੇਰੇ ਬਾਰ ਚ ਆਉਂਦੇ ਆ, ਤੂੰ ਡਾਂਗਾਂ ਮਰਵਾ ਦਿੰਨਾ। ਤੇਰੇ ਬਾਰ ਚ ਆਉਂਦੇ ਆ, ਤੂੰ ਉਹਨਾਂ ਦੇ ਹੱਥ ਪੈਰ ਤੁੜਵਾ ਦਿੰਨਾ। ਉਹ ਸਾਡੀਆਂ ਧੀਆਂ ਭੈਣਾਂ ਤੇਰੇ ਕੋਲ ਆਉਂਦੀਆਂ, ਤੂੰ ਖੇਤਾਂ 'ਚ ਉਹਨਾਂ ਨੂੰ ਮਧੋਲ ਦਿੰਨਾ, ਉਹਨਾਂ ਦੀਆਂ ਚੁੰਨੀਆਂ ਲੁਹਾ ਦਿੰਨਾ। ਸਾਡੇ ਨੌਜਵਾਨ ਆਉਂਦੇ ਆ, ਤੂੰ ਉਹਨਾਂ ਦੀਆਂ ਪੱਗਾਂ ਲੁਹਾ ਦਿੰਨਾ। ਜੇ ਇਹ ਜਿਹੜੀ ਤੇਰੇ ਕੋਲ ਕਲਮ ਆ, ਹਰਾ ਪੈਨ ਆ, ਇਹ 5 ਸਾਲਾਂ ਵਾਸਤੇ ਆ। ਕਹਿੰਦਾ ਇਹ 5 ਸਾਲ ਆ, ਕਹਿੰਦਾ ਕਿ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। 3 ਸਾਲ ਰਹਿ ਗਏ ਆ, ਆਟੋਮੈਟਿਕਲੀ ਤੇਰੇ ਜਿਹੜੇ ਆ, ਆਟੋਮੈਟਿਕ ਤੇਰੀ ਜਿਹੜੇ ਪੈੱਨ ਦੀ ਸਿਆਹੀ ਸੁੱਕ ਜਾਣੀ ਆ 2027 ਚ। ਮੰਨਿਆ ਪੰਜਾਬ ਦੇ ਲੋਕਾਂ ਤੋਂ ਗਲਤੀ ਹੋ ਗਈ, ਮੰਨਿਆ ਉਹ ਡਰਾਮੇਬਾਜ਼ਾਂ ਨੂੰ ਡਰਾਮਾ ਵਿਖਾਇਆ ਉਹਨਾਂ ਨੇ, ਜਿਵੇਂ 2-2 ਰੁਪਈਏ ਦਿੰਦੇ ਆ ਡਰਾਮੇ ਵਾਲਿਆਂ ਨੂੰ, ਤੈਨੂੰ ਉਹਨਾਂ ਨੇ 2-2 ਰੁਪਈਆਂ ਦੀ ਥਾਂ ਤੇ ਤੈਨੂੰ ਵੋਟ ਪਾਤੀ ਆ। ਤੇ ਜੇਕਰ ਉਹਨਾਂ ਨੇ ਤੈਨੂੰ ਰਾਜਾ ਬਣਾਤਾ ਤੇ ਐਡਾ ਹੰਕਾਰ ਨਾ ਕਰ। ਰਹੀ ਗੱਲ ਸੋਨਾ ਲੁੱਟਣ ਦੀ, ਮੈਂ ਫਿਰ ਤੋਂ ਆਹਨਾ ਭਗਵੰਤ ਮਾਨ ਸਿਆਂ, ਜਦੋਂ ਲੋਕਾਂ ਦੇ ਨਾਲ ਧੱਕਾ ਹੁੰਦਾ ਉਹਨਾਂ ਨੇ ਥਾਣੇ ਜਾਣਾ ਹੁੰਦਾ, ਜੇ ਥਾਣੇ ਨਾ ਸੁਣਵਾਈ ਹੋਵੇ ਉਹਨਾਂ ਨੇ ਡੀਐਸਪੀ ਕੋਲ ਜਾਣਾ ਹੁੰਦਾ, ਜੇਕਰ ਉੱਥੇ ਨਾ ਸੁਣਵਾਈ ਹੋਵੇ ਉਹਨਾਂ ਨੇ ਐਸਐਸਪੀ ਕੋਲ ਜਾਣਾ ਹੁੰਦਾ, ਜਦੋਂ ਇਹ ਵੀ ਨਾ ਸੁਣਨ ਉਹਨਾਂ ਨੇ ਐਮਐਲਏ ਕੋਲ ਜਾਣਾ ਹੁੰਦਾ, ਜੇ ਐਮਐਲਏ ਨਾ ਸੁਣੇ ਤਾਂ ਉਹਨਾਂ ਨੇ ਜਿਹੜਾ ਕਹਿ ਲਓ ਵੀ ਮੁੱਖ ਮੰਤਰੀ ਕੋਲ ਜਾਣਾ ਹੁੰਦਾ। ਪਰ ਜਿਹੜਾ ਮੁੱਖ ਮੰਤਰੀ ਆ, ਜੇਕਰ ਉਹੀ ਕੰਨਾਂ ਦਾ ਕੱਚਾ ਤੇ ਅੱਖਾਂ ਤੋਂ ਦਿਸਣਾ ਬੰਦ ਕਰ ਲਵੇ ਤੇ ਕੰਨਾਂ ਤੋਂ ਸੁਣਨਾ ਨੂੰ ਬੰਦ ਹੋ ਜਾਵੇ, ਤਾਂ ਫਿਰ ਕੱਲਾ ਬੋਲਦਾ ਹੀ ਹੋਵੇ। ਫਿਰ ਜਿਨ੍ਹਾਂ ਨੇ ਤੇਰੇ ਕੋਲ ਵੰਗਾਰਾਂ ਲਾਉਣੀਆਂ ਸੀ, ਤੇਰੇ ਕੋਲ ਆ ਕੇ ਦੁੱਖ ਰੋਣੇ ਸੀ, ਉਹ ਤੂੰ ਉਹਨਾਂ ਲੋਕਾਂ ਦੇ ਜਿਹੜੇ ਉਹ ਲੋਕ ਜਾ ਕੇ ਦੁੱਖ ਕਿਸੇ ਹੋਰ ਕੋਲ ਰੋਂਦੇ ਆ, ਤੇ ਜਿਹੜਾ ਅੱਖਾਂ ਪੂੰਝਦਾ ਸੀ, ਤੂੰ ਉਹਦੀਆਂ ਅੱਖਾਂ 'ਚ ਤੱਤੇ ਸਰੀਏ ਮਾਰੇ ਆ। ਰੱਬ ਦੇ ਘਰ ਨਿਆਂ ਨਹੀਂ ਹੋਣਾ, ਤੇਰੇ 'ਚ ਹੰਕਾਰ ਬੋਲਦਾ।
ਉਹ ਤੇਰੇ 'ਚ ਹੰਕਾਰ ਬੋਲਦਾ। ਮੈਂ ਬੋਲਣਾ ਤਾਂ ਬੜੇ ਚੰਗੇ ਢੰਗ ਨਾਲ ਸੀ, ਪਰ ਮੇਰੀ ਸਿਹਤ ਸਾਥ ਨਹੀਂ ਦਿੰਦੀ। ਮੈਂ ਭਗਵੰਤ ਮਾਨ ਸਿਆਂ ਕਹੂੰਗਾ, ਇੰਨਾ ਹੰਕਾਰ ਚੰਗਾ ਨਹੀਂ ਹੁੰਦਾ, ਰੱਬ ਤੋਂ ਡਰ ਜਾ। ਜਿਹੜਾ ਤੂੰ ਜ਼ੋਰ ਲਾਈ ਜਾਂਦਾ, ਕਦੇ ਆ ਲੱਖੇ ਸਿਧਾਣੇ ਵਰਗਿਆਂ ਤੇ ਪਰਚੇ ਕਰਾਤੇ। 2000 ਮੇਰੇ ਫੱਟੀਆਂ 'ਚ ਕਿ 2022 'ਚ ਮੇਰੇ ਫੱਟੀਆਂ 'ਚ ਕਿੱਲ ਗੱਡਤੇ ਸੀ। ਮੈਂ ਗਰੀਬ ਬੰਦਾ ਸੀ, ਮੈਂ ਕੋਈ ਗੱਲ ਨਹੀਂ, ਉਹ ਜਾਣੇ ਕਿਵੇਂ ਨਾ ਕਿਵੇਂ ਉਰਾਂ ਪੂਰਾ ਕਰਕੇ ਜ਼ਰੂਰ ਕਰਜ਼ਾਈ ਹੋਇਆ। ਤੂੰ ਦਸਾਂ ਦਸਾਂ ਹਜ਼ਾਰਾਂ ਦੇ ਇਲਜ਼ਾਮ ਲਵਾਏ ਭਾਨੇ ਸਿੱਧੂ ਵਰਗਿਆਂ ਤੇ ਜਾਂ ਕਈਆਂ ਹੋਰਾਂ ਤੇ। 10-10 ਹਜ਼ਾਰ ਰੁਪਈਆਂ ਦੇ ਇਲਜ਼ਾਮ ਲਾ ਕੇ ਤੂੰ ਸ਼ੇਰਾਂ ਅੱਗੇ ਕੀੜੀਆਂ ਸਿੱਟੀਆਂ। ਸ਼ੇਰਾਂ ਦਾ ਕਦੇ ਕੀੜੀਆਂ ਖਾ ਕੇ ਢਿੱਡ ਨਹੀਂ ਭਰਦਾ। ਉਹ ਜਿਹੜਾ ਸ਼ੇਰ ਆ, ਉਹ ਚੰਗੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਉਹਨਾਂ ਨੂੰ ਸਿੱਟਦੇ ਹੁੰਦੇ ਆ। ਸ਼ਰਮ ਤਾਂ ਤੈਨੂੰ ਆਉਣੀ ਚਾਹੀਦੀ ਸੀ, ਤੇਰੇ 92 ਐਮਐਲਏ ਨੂੰ ਆਉਣੀ ਚਾਹੀਦੀ ਸੀ। ਤੁਹਾਡੇ ਆ ਜਿਹੜਾ ਕਹਿ ਲੈਣਾ ਵੀ ਇੱਕ ਗੱਲ ਸੀ, ਜਿਹੋ ਜਿਹੀ ਭੂਤ ਉਹੋ ਜਿਹਾ ਢਾਲਾ, ਤੁਹਾਡੇ ਢਾਲੇ ਲਾਹੁਣ ਵਾਲੇ ਹੋਏ ਪਏ ਆ। ਤੁਹਾਨੂੰ ਪਤਾ ਨਹੀਂ ਕੌਣ ਚੁੰਬੜ ਗਿਆ। ਨਾ ਤਾਂ ਤੁਹਾਨੂੰ ਸ਼ਰਮ ਆਉਂਦੀ ਆ, ਨਾ ਤੁਸੀਂ ਲੋਕਾਂ ਦੀਆਂ ਗੱਲਾਂ ਦਾ ਜਵਾਬ ਦਿੰਦੇ ਆ। ਸ਼ੇਰਾਂ ਅੱਗੇ ਕੀੜੀਆਂ ਸਿੱਟਦੇ ਆ। ਕਦੇ ਵੀ 10,000 ਰੁਪਏ ਦੇ ਵਿੱਚ ਕਦੇ ਵੀ ਇਹ ਜਿਹੜੇ ਬੋਲਣ ਵਾਲੇ ਆ, ਕਦੇ ਕੋਈ ਨਹੀਂ ਵਿਕਦੇ। ਆ ਭਗਵੰਤ ਮਾਨ ਸਿਆਂ, ਲੱਖੇ ਸਿਧਾਣੇ ਵਰਗਿਆਂ ਦੀਆਂ, ਹੋਰਾਂ ਦੀਆਂ, ਤੇਰੀਆਂ ਜਿਹੜਾ ਕਹਿ ਲੋ ਮੀਟਿੰਗਾਂ ਹੁੰਦੀਆਂ ਰਹੀਆਂ, ਉਹ ਤੇਰੇ ਨਾਲ ਕੋਈ ਨਾ ਕੋਈ ਅੱਲਾ ਭੱਬਾ ਕਰ ਲੈਂਦੇ ਆ। ਮੈਨੂੰ ਕਈ ਐਮਐਲਏ ਜਾਣਦੇ ਆ, ਹੋਰਾਂ ਜਿਹੜੇ ਕਈ ਪੰਜਾਬ 'ਚ ਬੋਲਦੇ ਆ, ਸਾਰੇ ਹੀ ਜਾਣਦੇ ਆ, ਉਹਨਾਂ ਨਾਲ ਅੱਲੇ ਭੱਬੇ ਕਰ ਲੈਂਦੇ। ਕਿਹੜੀ ਪਾਰਟੀ ਦਾ ਭਾਨੇ ਸਿੱਧੂ ਨੂੰ ਬੰਦਾ ਨਹੀਂ ਜਾਣਦਾ? ਕਿਹੜੀ ਪਾਰਟੀ ਦਾ ਮੈਨੂੰ ਕੋਈ ਐਮਐਲਏ ਨਹੀਂ ਜਾਣਦਾ? ਕਿਹੜੀ ਪਾਰਟੀ ਦਾ ਲੱਖੇ ਸਿਧਾਣੇ ਨੂੰ ਨਹੀਂ ਜਾਣਦਾ? ਉਹ ਜਿਹੜੇ ਦਸਾਂ ਦਸਾਂ ਹਜ਼ਾਰਾਂ ਰੁਪਈਆਂ ਦੀ ਤੂੰ ਗੱਲ ਕਰਦਾ, ਉਹ ਇਹਨਾਂ ਦੇ ਫੋਨਾਂ ਤੇ ਲੱਖਾਂ ਰੁਪਈਆ ਇਕੱਠਾ ਹੋ ਜਾਂਦਾ। ਹਾਂ, ਮੇਰੀ ਗੱਲ ਅਲੱਗ ਆ। ਮੈਂ ਇਹ ਗੱਲ ਕਹੂੰਗਾ ਕਿ ਭਾਈ ਸਾਹਿਬ, ਮੈਨੂੰ ਜਾ ਭਲਾ ਤੂੰ ਆ ਜਾ, ਭਲਾ ਕੋਈ ਹੋਰ ਆ ਜੇ, ਕੇਜਰੀਵਾਲ ਆ ਜੇ, ਤੁਸੀਂ ਮਰਵਾ ਤਾਂ ਸਕਦੇ ਆ ਲੋਕਾਂ ਨੂੰ, ਡਰਾ ਤਾਂ ਸਕਦੇ ਆ, ਪਰ ਉਹ ਡਰਦੇ ਨਹੀਂ। ਯਾਦ ਰੱਖੋ, ਜਿਹੜੇ ਪੰਜਾਬ ਵਾਸਤੇ ਖੜਦੇ ਆ ਉਹ ਡਰਦੇ ਨਹੀਂ, ਤੇ ਜਿਹੜੇ ਡਰਦੇ ਆ ਉਹ ਕਦੇ ਖੜਦੇ ਨਹੀਂ। ਤੁਸੀਂ ਮਰਵਾ ਸਕਦੇ ਆ, ਤੁਸੀਂ ਲੋਕਾਂ ਨੂੰ ਬੋਲਣ ਤੋਂ ਨਹੀਂ ਹਟਾ ਸਕਦੇ, ਨਾ ਡਰਾ ਸਕਦੇ ਆ। ਡਰਨਗੇ ਉਹ ਜਿਹੜੇ ਕੁਰਸੀਆਂ ਦੇ ਭੁੱਖੇ ਹੋਏ। ਤੇ ਮੈਂ ਇਹ ਗੱਲ ਕਹਿ ਦੇਵਾਂ ਕਿ ਯਾਦ ਰੱਖ, ਤੂੰ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਖਿਲਾਫ ਕਿੰਨਾ ਬੋਲਦਾ ਰਿਹਾ, ਕੈਪਟਨ ਅਮਰਿੰਦਰ ਸਿੰਘ ਦੇ ਤੂੰ ਠਾਠੀ ਬਾਰੇ ਬੋਲਣਾ, ਕਦੇ ਭੀੜੀ ਪਜਾਮੀ ਬਾਰੇ ਬੋਲਣਾ। ਅਖੇ ਮੈਨੂੰ, ਅਖੇ ਨਹੁੰ ਨੂੰ ਕਰੇ ਚਤਰਾਈਆਂ ਨੀ, ਆਪਦੇ ਸੱਸੇ ਦਿਨ ਭੁੱਲ ਗਈ। ਤੇਰਾ ਕੰਮ ਤਾਂ ਹੋਇਆ ਪਿਆ ਸੱਸੇ, ਨੀ ਸੱਸੇ, ਹੁਣ ਤੂੰ ਆਪਦੇ ਦਿਨ ਭੁੱਲ ਗਈ ਆ। ਤੈਨੂੰ ਆਪਦੇ ਵਾਰੀ ਤਾਂ ਨਹੁੰ ਤੋਂ ਰੋਟੀ ਚਾਹੀਦੀ ਆ, ਤੈਨੂੰ ਆਪਦੇ ਵਾਰੀ ਤਾਂ ਨਹੁੰ ਤੋਂ ਚਾਹ ਚਾਹੀਦੀ ਆ। ਤੈਨੂੰ ਇਹ ਲੱਗਦਾ ਨੀ ਸੱਸੇ, ਤੈਨੂੰ ਲੱਗਦਾ ਵੀ ਮੇਰੀਆਂ ਲੱਤਾਂ ਘੁੱਟੇ। ਅਖੇ ਮੈਂ ਆਖਿਆ ਨਹੁੰ ਨੂੰ ਕਰੇ ਚਤਰਾਈਆਂ ਨੀ, ਸੱਸੇ ਆਪਦੇ ਦਿਨ ਭੁੱਲ ਗਈ। ਤੂੰ ਦਿਨ ਭੁੱਲ ਗਿਆ ਭਰਾਵਾ, ਤੂੰ ਲੋਕਾਂ ਨੂੰ ਕੀ ਬੋਲਦਾ ਰਿਹਾ? ਯਾਦ ਕਰ ਲਾ, ਲੋਕਾਂ ਦੇ ਪਰਿਵਾਰਾਂ ਤੱਕ ਨੂੰ ਨਹੀਂ ਛੱਡਿਆ, ਲੋਕਾਂ ਦੀਆਂ ਧੀਆਂ ਭੈਣਾਂ ਤੱਕ ਦੀਆਂ ਤੂੰ ਨਕਲਾਂ ਲਾਹੁੰਦਾ ਰਿਹਾ। ਅੱਜ ਮੈਂ ਆਖਿਆ ਮੈਂ ਨਵੀਂ ਬਣੀ ਲਾਹਰਨੀ ਨੀ, ਮੇਰੇ ਸੰਦਾਂ ਵੱਲ ਵੇਖ। ਲੋਕਾਂ ਤੇ ਝੂਠੇ ਪਰਚੇ ਪਵਾ ਕੇ ਪੰਜਾਬ ਦਾ ਭਲਾ ਨਹੀਂ ਹੋਣਾ। ਜਿਹੜਾ ਜ਼ੋਰ ਸਾਡੇ ਵਰਗਿਆਂ ਤੇ ਲਾਈ ਜਾਨਾ, ਮੈਂ ਆਪਦੀ ਗੱਲ ਕਰ ਰਿਹਾ ਸੀ ਕਿ ਕੋਈ ਬੰਦਾ ਮੈਨੂੰ ਤੇਰੇ ਵਰਗਾ ਕਵੇ ਵੀ ਆ ਜਾ। ਇਸ ਟਾਈਮ ਮੈਂ ਵਾਰ-ਵਾਰ ਦੱਸਿਆ ਕਿ 3,25,000 ਰੁਪਏ ਦਾ ਮੈਂ ਕਰਜ਼ਾਈ ਆਂ, ਮੈਂ ਵਿੱਚ ਕਾਗਜ਼ ਲਾ ਦੂੰਗਾ ਆਪਦੇ। ਤੇ ਭਾਈ ਸਾਹਿਬ, ਕਿਸੇ ਤੁਹਾਡੇ ਐਮਐਲਏ ਦੀ ਗੋਡੀ ਤਾਂ ਮੈਂ ਨਹੀਂ ਲੱਗਿਆ ਤੇ ਦੂਜਿਆਂ ਨੇ ਤਾਂ ਲੱਗਣਾ ਕੀ ਐ ਇਸ ਟਾਈਮ ਜਿਹੜਾ ਬੰਦਾ ਕਰਜ਼ਾਈ ਹੋਵੇ। ਯਾਦ ਰੱਖੋ ਭਗਵੰਤ ਮਾਨ ਜੀ, ਪੰਜਾਬ ਚੋਂ ਚਿੱਟਾ ਬੰਦ ਕਰਾਓ। ਚਿੱਟੇ ਦੇ ਨਾਲ ਮੌਤਾਂ ਹੋਈ ਜਾਂਦੀਆਂ, ਕੈਪਸੂਲ ਸ਼ਰੇਆਮ ਵਿਕਦੇ ਆ। ਆ ਜਿਹੜੇ ਝੋਟੇ ਵਰਗੇ, ਪਲਵਿੰਦਰ ਝੋਟੇ ਵਰਗੇ, ਉਹ ਜਿਹੜਾ ਕਹ ਲਓ ਐਡੇ ਐਡੇ ਪੈਕਟ ਫੜਵਾਉਂਦੇ ਆ ਨਸ਼ਿਆਂ ਦੇ, ਉਹ ਉੱਥੋਂ ਤੁਹਾਡੀਆਂ ਅੱਖਾਂ ਤੇ ਕਿਉਂ ਪੱਟੀ ਚੜ੍ਹਦੀ ਆ? ਕਿਹੜੀ ਗੱਲੋਂ ਐਂ ਕਰਕੇ ਤੁਰਦਾ? ਜਦੋਂ ਤੈਨੂੰ ਸੁਣਾਉਂਦੇ ਆ, ਜਦੋਂ ਬੇਇਲਾਜ ਤੋਂ ਲੋਕ ਮਰਦੇ ਆ, ਇਲਾਜ ਹੈ ਨਹੀਂਗਾ, ਉਦੋਂ ਕਿਉਂ ਕੰਨਾਂ ਤੇ ਹੱਥ ਤੇ ਅੱਖਾਂ ਤੇ ਹੱਥ ਧਰਦਾ? ਕਿਹੜੀ ਗੱਲੋਂ, ਕਿਹੜੀ ਗੱਲੋਂ ਤੈਨੂੰ ਸੁਰਤ ਨਹੀਂ ਆਉਂਦੀ? ਭਰਾਵਾ, ਤੈਨੂੰ ਪੰਜਾਬ ਦੇ ਲੋਕਾਂ ਨੇ ਐਸ਼ ਆਰਾਮ ਵਾਸਤੇ ਨਹੀਂ ਬਣਾਇਆ, ਲੋਕਾਂ ਨੂੰ ਅੰਦਰ ਸਿੱਟਣ ਵਾਸਤੇ ਨਹੀਂ ਬਣਾਇਆ। ਜਿਹੜਾ ਤੈਨੂੰ ਬਣਾਇਆ, ਲੋਕਾਂ ਨੇ ਆਪਦਾ ਭਲਾ ਕਰਨ ਵਾਸਤੇ ਬਣਾਇਆ। ਪਿਓ ਤੇਰਾ ਟੀਚਰ ਸੀ ਤੇ ਤੂੰ ਟੀਚਰਾਂ ਦੇ ਲਾਠੀ ਚਾਰਜ ਕਰਾਏ, ਉਹਨਾਂ ਨਾਲ ਝੇਡਾਂ ਕੀਤੀਆਂ, ਅਖੇ ਉਹ ਪੱਕੇ ਕਰਤੇ, ਮੈਂ ਸੀਮੈਂਟ ਨਾਲ ਪੱਕੇ ਕਰਾਂ। ਕੀ ਗੱਲ, ਤੁਹਾਡਾ ਬਾਪੂ ਸੀਮੈਂਟ ਨਾਲ ਪੱਕਾ ਸੀਗਾ? ਲੋਕਾਂ ਨਾਲ ਪਹਿਲਾਂ ਤੂੰ ਸਟੇਜਾਂ ਤੇ ਮਸਕਰੀਆਂ ਕਰਦਾ ਸੀ, ਪਹਿਲਾਂ ਸਟੇਜਾਂ ਤੇ ਕਮੇਡੀਆਂ ਕਰਦਾ ਸੀ, ਤੇ ਅੱਜ ਜਿਹੜੀਆਂ ਕਮੇਡੀਆਂ ਉਹ ਤੂੰ ਲੋਕਾਂ ਦੇ ਨਾਲ ਕਰਦਾ ਫਿਰਦਾ, ਅਖੇ ਮੈਂ ਹੈਗਾ ਦੁੱਖ ਮੰਤਰੀ। ਭਰਾਵਾ, ਜੇਕਰ ਇਹੀ ਹਾਲ ਰਿਹਾ ਤੇ ਤੇਰਾ ਨਾਂ ਲੋਕਾਂ ਨੇ ਨਾ ਡਿਪਰੈਸ਼ਨ ਮੰਤਰੀ ਰੱਖ ਦੇਣਾ, ਕਿਉਂਕਿ ਜਦੋਂ ਦਾ ਤੂੰ ਬਣਿਆ ਸਾਰੇ ਪੰਜਾਬ ਦੇ ਲੋਕ ਡਿਪਰੈਸ਼ਨ ਦੇ ਵਿੱਚ ਜਾਂਦੇ ਰਹੇ ਆ। ਨਾਲ ਤੂੰ ਲੋਕਾਂ ਦੇ ਧੀਆਂ ਪੁੱਤਾਂ ਨੂੰ ਬਾਹਰੋਂ ਜਾਣੋਂ ਹਟਾਉਣਾ ਸੀ, ਉਹ ਪੁੱਤ ਵੇਚਤੇ ਲੋਕਾਂ ਨੇ। ਉਹ ਭਰਾਵੋ ਪੁੱਤ ਵੇਚੇ ਆ, ਪੈਸੇ ਦੇ ਦੇ ਵੇਚੇ ਆ, 30-35 ਲੱਖ ਦੇ ਕੇ ਪੁੱਤ ਵੇਚਦੇ ਆ। ਪਹਿਲਾਂ ਧੀਆਂ ਤੋਰਦੇ ਸੀ, ਉਹ ਤਾਂ ਨੇੜੇ ਹੁੰਦੀਆਂ ਸੀ, 50 ਕਿਲੋਮੀਟਰ, 20 ਕਿਲੋਮੀਟਰ। ਉਹ ਪੁੱਤ ਤੋਰੇ, ਧੀਆਂ ਤੋਰੀਆਂ, ਸੱਤ ਸਮੁੰਦਰੋਂ ਪਾਰ ਤੋਰੀਆਂ। ਹੁਣ ਤਾਂ ਸਾਨੂੰ ਐ ਲੱਗਦਾ ਕਿ ਉਹ ਕੈਨੇਡਾ, ਅਮਰੀਕਾ, ਜਿਵੇਂ ਕੋਈ ਅਸੀਂ ਉਹਦਾ ਕੋਈ ਪਿਛਲੇ ਯੁੱਗ ਦਾ ਕੁਛ ਦੇਣਾ। ਸਾਡੇ ਮਾਵਾਂ ਦੇ ਢਿੱਡ ਪਾੜ ਕੇ ਜਿਹੜੇ ਧੀਆਂ ਪੁੱਤ ਵਿਚਾਰੀ 9 ਮਹੀਨੇ ਢਿੱਡ 'ਚ ਸਾਂਭਦੀ ਆ, ਉਹ 18 ਸਾਲ ਸਾਂਭ ਕੇ ਫਿਰ ਪਹਿਲਾਂ 9 ਮਹੀਨੇ ਢਿੱਡ 'ਚ, ਫਿਰ 18 ਮਹੀਨੇ ਉਂਝ ਪਾਲਦਾ ਮਾਂ-ਬਾਪ ਤੇ ਉਹਨੂੰ 19-20 ਸਾਲਾਂ ਬਾਅਦ ਉਧਰ ਕੰਮ ਕਰਨ ਵਾਸਤੇ ਘੱਲ ਦਿੰਦੇ ਆ। ਤੈਨੂੰ ਇਹ ਤਾਂ ਸ਼ਰਮ ਨਹੀਂ ਆਈ ਕਿ ਮੈਂ ਸਾਡੇ ਪੰਜਾਬ ਦੇ ਲੋਕ, ਸਾਡੀ ਪੰਜਾਬੀ ਬੋਲੀ ਖਤਮ ਹੋ ਰਹੀ ਆ, ਸਾਡੇ ਪੰਜਾਬੀ ਖਤਮ ਹੋ ਰਹੇ ਆ, ਤੇ ਹੋਰ ਹੀ ਕਦੇ ਨੱਚ ਲਿਆ, ਕਦੇ ਗੜਵੇ ਕਰ ਲਏ, ਤੈਨੂੰ ਭੰਗੜੇ ਪਾਉਣ ਨੂੰ ਰੱਖ ਲਿਆ ਕੇਜਰੀਵਾਲ ਹੋਰਾਂ ਨੇ, ਤੈਨੂੰ ਹੋਰਾਂ ਸਟੇਟਾਂ ਦੇ ਵਿੱਚ ਆ ਗੜਵੇ ਖੇਡਣ ਵਾਸਤੇ ਰੱਖ ਲਿਆ, ਡਾਂਡੀਆ ਕਦੇ ਖੇਡਣ ਵਾਸਤੇ ਰੱਖ ਲਿਆ, ਤੇ ਫਿਰ ਫਿਲਮਾਂ 'ਚ ਹੀ ਕੰਮ ਕਰਦਾ, ਕੀ ਲੋੜ ਸੀ? ਜੇਕਰ ਤੂੰ ਤਾਨਾਸ਼ਾਹੀ ਬਣਨਾ ਸੀ ਤਾਂ ਕਿਸੇ ਹੋਰ ਕੰਟਰੀ ਦੇ ਵਿੱਚ ਜਾਂਦਾ। ਇੱਥੋਂ ਤਾਂ ਲੋਕ ਪਹਿਲਾਂ ਹੀ ਦੁਖੀ ਆ, ਕਦੇ ਬਿਮਾਰਾਂ ਤੇ, ਤੇ ਕਦੇ ਜਿਹੜੇ ਵਿਚਾਰੇ ਗਰੀਬ ਲੋਕ ਆ ਉਹਨਾਂ ਤੇ ਆ ਗੁੰਡਾਗਿਰੀਆਂ ਨਹੀਂ ਵਿਖਾਈਦੀਆਂ, ਨਜਾਇਜ਼ ਪਰਚੇ ਨਹੀਂ ਦੇਈਦੇ, ਮਰਿਆਂ ਨੂੰ ਮਾਰੀਦਾ ਨਹੀਂ ਹੁੰਦਾ। ਯਾਦ ਰੱਖੋ ਗੱਲ, ਰੱਬ ਤੋਂ ਡਰਨਾ ਚਾਹੀਦਾ। ਮੈਂ ਕਹਿਣਾ ਕਿ ਮੈਂ ਕੋਈ ਗੱਲ ਗਲਤ ਨਹੀਂ ਕਰ ਰਿਹਾ, ਪਰ ਗੱਲ ਸੱਚਾਈ ਆ। ਤੁਹਾਡੇ ਦੋ ਬੱਚੇ ਆ, ਮਹਾਰਾਜ ਉਹਨਾਂ ਨੂੰ ਤੰਦਰੁਸਤੀਆਂ ਬਖਸ਼ੇ। ਤੁਹਾਡੀ ਬੇਟੀ ਨੇ ਦੱਸਿਆ ਸੀ ਕਿ ਤੁਹਾਡੇ ਹੁਣ ਵੀ ਤੁਸੀਂ ਬਾਪ ਬਣਨ ਵਾਲੇ ਆ, ਮਹਾਰਾਜ ਤੁਹਾਡੇ ਉਸ ਬੱਚੇ ਨੂੰ ਵੀ ਤੰਦਰੁਸਤੀਆਂ ਬਖਸ਼ੇ। ਤੁਸੀਂ ਆਪਦੇ ਬੱਚੇ ਦੇ ਜਦੋਂ, ਹਲੇ ਗੁੱਸਾ ਨਾ ਕਰਿਆ ਜੇ, ਇਹ ਗੱਲ ਸੱਚਾਈ ਆ, ਚਾਹੇ ਕੋਈ ਵੀ ਆ, ਮੇਰਾ ਮਾਂ-ਬਾਪ ਆ। ਅੱਜ ਦੇ ਜ਼ਮਾਨਿਆਂ ਦੇ ਵਿੱਚ ਜਦੋਂ ਕਿਸੇ ਦਾ ਜਿਹੜਾ ਕਹਿ ਲਓ ਮਾਂ-ਬਾਪ ਦਾ ਜਿਹੜਾ ਬੱਚਾ ਪੇਟ 'ਚ ਪਲਦਾ, ਉਹ ਜਾ ਕੇ ਕਈ ਟੈਸਟ ਕਰਾਉਂਦਾ, ਮੇਰੇ ਬੱਚੇ ਨੂੰ ਕੋਈ ਤਕਲੀਫ ਨਾ ਆਵੇ, ਮੇਰੇ ਘਰ ਵਾਲੀ ਨੂੰ ਤਕਲੀਫ ਨਾ ਆਵੇ। ਯਾਰ ਤੁਸੀਂ ਆਪਦੇ ਬੱਚਿਆਂ ਦੇ ਤਾਂ ਟੈਸਟ ਕਰਾਉਂਦੇ ਆ, ਲੋਕਾਂ ਦੇ ਜੇਲ੍ਹਾਂ 'ਚ ਸਿੱਟਦੇ ਆ, ਕਟਵਾਉਂਦੇ ਆ ਉਹਨਾਂ ਨੂੰ। ਕਿਹੜੀ ਗੱਲੋਂ, ਕਿਸ ਗੱਲ ਦਾ ਹੰਕਾਰ ਚੜ੍ਹਿਆ? ਜਿਹੜੇ ਲੋਕਾਂ ਨੇ ਤੈਨੂੰ 2-2 ਰੁਪਈਆਂ ਦੀ ਥਾਂ ਤੇ ਆ ਵੋਟਾਂ ਪਾਤੀਆਂ, ਉਹਨਾਂ ਲੋਕਾਂ ਤੇ ਕਬਜ਼ੇ ਨਾ ਕਰ। ਤੂੰ ਸਾਡਾ ਆਪਦਾ, ਤੂੰ ਜੁਗ ਜੁਗ ਜੀ, ਤੂੰ ਰਹਿੰਦੀ ਦੁਨੀਆ ਤੱਕ ਜੀ, ਪਰ ਆਪਦਿਆਂ ਤੇ ਇਹ ਕੰਮ ਨਾ ਕਰ। ਮੈਂ ਲੱਖੇ ਸਿਧਾਣੇ ਹੋਰਾਂ ਨੂੰ ਬੇਨਤੀ ਕਰਦਾ ਕਿ ਜੱਜ ਸਾਹਿਬ ਕੋਲ ਵਕੀਲ ਨੂੰ ਪੇਸ਼ ਕਰੋ ਕਿ ਜਿਸ ਟਾਈਮ ਤੇ ਚੈਨੀ ਖੋਹੀ ਆ, ਉਹ ਚੈਨੀ ਚੋਰੀ ਦਾ ਪਰਚਾ ਪਾਇਆ, ਉਹ ਚੈਨ ਕਿਹਨੇ ਕੰਪਲੇਂਟ ਲਿਖਾਈ ਆ, ਕਿਹਨੇ ਉਹ FIR ਦਰਜ ਕਰਾਈ ਆ, ਕਿਸ ਵੇਲੇ ਉਹ, ਅਸੀਂ ਕਿਵੇਂ ਮੰਨੀਏ ਕਿ ਉਹ ਕੈਮਰਾ ਰਿਕਾਰਡਿੰਗ ਹੈਗੀ ਆ ਭਾਨਾ ਸਿੱਧੂ ਚੈਨੀ ਖੋਹੰਦੇ ਦੀ? ਜੇਕਰ ਨਹੀਂ ਉਹ ਚੀਜ਼ਾਂ ਪੇਸ਼ ਕਰਦੇ, ਮੈਂ ਬੇਨਤੀ ਕਰਦਾ ਭਗਵੰਤ ਮਾਨ ਤੇ, ਤੇ ਜਿਹੜੇ ਨੇ ਪਰਚਾ ਲਿਖਿਆ ਉਸ ਥਾਣੇ ਦੇ ASI ਤੇ, ਤੇ SHO ਤੇ ਪਰਚਾ ਦਰਜ ਕਰਾ ਦਿਓ। ਜਾਓ ਮੇਰੇ ਕੋਲ, ਮੈਂ ਤਾਂ ਭਰਾਵਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਮੈਂ ਜੇਬ ਤੋਂ ਗਰੀਬ ਹੋ ਸਕਦਾ, ਪਰ ਮੈਂ ਦਿਲ ਤੋਂ ਗਰੀਬ ਨਹੀਂਗਾ। ਯਾਦ ਰੱਖੋ ਗੱਲ ਕਿ ਜਿੱਥੇ ਖੜਾਓਗੇ ਅਸੀਂ ਖੜਨ ਨੂੰ ਤਿਆਰ ਹਾਂ। ਸੋਮਵਾਰ ਦਾ ਮੈਂ ਸੁਣਿਆ, ਮੈਂ ਸੁੱਖ ਜਗਰਾਉਂ ਨੂੰ ਪੁੱਛਿਆ ਸੀ, ਇਕੱਠ ਰੱਖਿਆ, ਉੱਥੇ ਪਹੁੰਚਾਂਗੇ, ਜਿਵੇਂ ਤਿਵੇਂ ਮਰਜ਼ੀ ਪਹੁੰਚ ਗਏ, ਪਹੁੰਚਾਂਗੇ। ਅਸੀਂ ਭਾਨੇ ਸਿੱਧੂ ਦੇ ਨਾਲ ਨਹੀਂ, ਅਸੀਂ ਉਹਦੀ ਸੋਚ ਦੇ ਨਾਲ ਆ। ਮੈਨੂੰ ਕਿਸੇ ਵਿਅਕਤੀ ਨੇ ਕਿਹਾ, "ਯਾਰ ਉਹ ਜਰਨਲ ਆ, ਤੂੰ ਐਸਸੀ ਆ।" ਮੈਂ ਕਿਹਾ, "ਓਏ, ਤੇਰੀ ਸੋਚ ਤੇ ਮੈਂ ਥੁੱਕਦਾ ਇਹੋ ਜਿਹੀ ਤੇ।"
ਉਹ ਇਸ ਟਾਈਮ ਸਾਡੇ ਪੰਜਾਬ ਦੀ ਗੱਲ ਕਰਦਾ, ਅਸੀਂ ਪੰਜਾਬ ਦੀ ਗੱਲ ਦੇ ਮਗਰ ਜਾਣਾ। ਨਾਲੇ ਸਾਡੇ ਸਾਰੇ ਭਰਾ ਜੇ ਰਲ ਮਿਲ ਕੇ ਚੱਲਾਂਗੇ, ਪੰਜਾਬ ਬਚੂਗਾ। ਤੇ ਜੇਕਰ ਅਸੀਂ ਇਹ ਜਿਹੜਾ ਕਹਿ ਲਓ, ਜੇ ਅਸੀਂ ਪੰਜਾਬ ਦੀ ਸੋਚ ਤੇ ਨਹੀਂ ਚੱਲਦੇ ਤਾਂ ਯਾਦ ਰੱਖ ਲਓ, ਸਾਡਾ ਪੰਜਾਬ ਕਦੇ ਨਹੀਂ ਬਚਣਾ। ਤੇ ਜੇਕਰ ਪੰਜਾਬ ਦੇ ਲੋਕੋ ਮੈਂ ਕੁਝ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।